ਹਾਂਜੀ, ਕੀ ਹਾਲ ਨੇ? ਠੀਕ ਆ ਸਾਰੇ? ਪੰਜਾਬ ਦੇ ਵਿੱਚ ਜੋ ਸਿੰਘਾਂ ਨੇ ਕਾਰਜ ਕੀਤਾ ਚੜ੍ਹਦੀ ਕਲਾ ਵਾਲਾ ਹੋਇਆ ਤੇ ਜ਼ਰੂਰੀ ਸੀਗਾ ਸਮੇਂ ਦੇ ਹਿਸਾਬ ਨਾਲ, ਤੇ ਇਹਨਾਂ ਨੇ ਬਹੁਤ ਗੰਦ ਪਾਇਆ ਸੀਗਾ। ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਜਥੇ ਦੇ ਨਾਲ ਦੇ ਸਿੰਘ, ਉਹਨਾਂ ਨੂੰ ਦਿਲੋਂ ਸਲੂਟ ਆ ਤੇ ਬਹੁਤ ਵਧੀਆ ਕਾਰਜ ਕੀਤਾ, ਬੜੇ ਹੌਸਲੇ ਵਾਲਾ ਤੇ ਦਲੇਰੀ ਵਾਲਾ ਕਾ- ਕੰਮ ਕੀਤਾ ਸਿੰਘਾਂ ਨੇ। ਅਸਲ ਕਾਰਜ ਖਾਲਸੇ ਦੇ ਇਹ ਜਿਹੇ ਨੇ। ਇਹਦੇ ਵਿੱਚ ਇਹ ਨਹੀਂ ਕੋਈ ਹੈਗਾ ਵੀ ਬੁੜੀ ਮਾਰਤੀ ਜਾਂ ਕੋਈ ਜਨਾਨੀ ਮਾਰਤੀ, ਇਹ ਨਹੀਂ ਕੋਈ ਗੱਲ। ਉਹ ਭਾਈ ਸਾਹਿਬ ਦੀ ਇੰਟਰਵਿਊ ਵੀ ਆਈ ਆ, ਉਹਦੇ ਵਿੱਚ ਵੀ ਉਹ ਕਹਿੰਦੇ ਆ ਵੀ ਜੇ ਜਨਾਨੀ ਮਾਰਤੀ ਫਿਰ ਕਿਹੜਾ ਵੀ ਸਜ਼ਾ ਘੱਟ ਹੁੰਦੀ ਆ, ਬੰਦਾ ਮਾਰੇ ਤੇ ਵੱਧ ਹੁੰਦੀ ਆ, ਵੀ ਜਾਂ ਤਾਂ ਤਾਂ ਹੋਵੇ। ਤੇ ਹੁਣ ਜੇ ਜਨਾਨੀ ਹੋਈ ਉਹ ਅਮ, ਗੰਦ ਪਾਈ ਜਾਂਦੀ ਆ। ਪਹਿਲਾਂ ਉਹਨਾਂ ਨੇ ਉਹਨੂੰ ਮਦਦ ਵੀ ਕੀਤੀ ਆ ਤੇ ਸਮਝਾਇਆ ਵੀ ਆ, ਸਾਰਾ ਕੁਝ ਕੀਤਾ ਉਹਨਾਂ ਨੇ, ਸਾਰੇ ਉਪਰਾਲੇ ਕਰਕੇ ਦੇਖ ਲਏ। ਜਦੋਂ ਨਹੀਂ ਬਾਜ ਆਈ ਹੈਗੀ, ਫਿਰ ਅਖੀਰ ਤੇ ਇਹ ਸਟੈਪ ਚੱਕਿਆ। ਅਖੀਰ ਤੇ ਜਦੋਂ ਹੁਣ ਉਹਦੀਆਂ ਵੀਡੀਓ ਹੀ ਇੰਨੀਆਂ ਗੰਦੀਆਂ ਨੇ ਕਿ ਜਿਹੜਾ ਕੋਈ ਇੱਜ਼ਤਦਾਰ ਬੰਦਾ ਦੇਖਦਾ, ਉਹ ਉਹ ਹਰ ਬੰਦਾ ਇਹੀ ਗੱਲ ਕਹੂਗਾ ਵੀ ਜੋ ਕੀਤਾ ਚੰਗਾ ਕੀਤਾ। ਹਾਂ, ਜਿਨ੍ਹਾਂ ਦੀ ਕੋਈ ਇੱਜ਼ਤ ਹੀ ਨਹੀਂ ਹੈਗੀ, ਉਹਨਾਂ ਦਾ ਤਾਂ ਕੋਈ ਆਪਾਂ ਹਨਾ ਉਹਨਾਂ ਨਾਲ ਗੱਲ ਹੀ ਨਹੀਂ ਕਰਨੀ ਪਸੰਦ ਕਰਦੇ। ਉਹਨਾਂ ਨਾਲ ਸਾਡਾ ਕੀ ਮੁਕਾਬਲਾ ਵਾ ਬੇਇੱਜ਼ਤਿਆਂ ਨਾਲ? ਤੇ ਉਹ ਤਾਂ ਜੰਮ ਜੰਮ ਦੇਖਣ, ਉਹ ਤਾਂ ਚਾਹੇ ਉਹਦੇ ਘਰੇ ਐਲਸੀਡੀਆਂ ਦਾ ਲਾ ਲਾ ਦੇਖਣ ਇਹ- ਇਹਦੀਆਂ ਵੀਡੀਓ, ਸਾਡਾ ਉਹਦਾ ਨਾਲ ਕੋਈ ਨਹੀਂ। ਸੰਸਾਰ 'ਚ ਇਹੋ ਜਿਹੇ ਹੁੰਦੇ ਹੀ ਆ ਥੋੜੇ ਬਹੁਤੇ। ਤੇ ਬਾ- ਭਾਈ ਸਾਹਿਬ ਦੇ ਨਾਲ ਨੇ ਸਾਰੇ ਜਿੰਨੇ ਵੀ ਨੌਜਵਾਨ ਵੀਰ ਨੇ ਜਿਹੜੇ ਵੀ ਸਪੋਰਟ ਕਰਦੇ ਆ। ਮੈਂ ਕਹਿੰਦਾ ਵੀ ਸਾਰੇ ਵੀਡੀਓ ਪਾਓ ਹਨਾ, ਪੋਸਟਾਂ ਪਾ ਕੇ ਵੀ ਉਹਨੂੰ ਸਿੰਘ ਨੂੰ ਹੌਸਲਾ ਦਿਓ। ਚਲੋ ਦੋ ਸਿੰਘ ਨੇ, ਉਹ ਤਾਂ ਪੁਲਿਸ ਦੀ ਹਿਰਾਸਤ 'ਚ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਹਜੇ ਪੁਲਿਸ ਦੀ ਹਿਰਾਸਤ ਦੇ ਵਿੱਚ ਨਹੀਂ ਹੈਗੇ। ਤੇ ਵਾਹਿਗੁਰੂ ਮਿਹਰ ਕਰੇ, ਗੁਰੂ ਸਾਹਿਬ ਕਿਰਪਾ ਕਰਨ ਤੇ ਜੇ ਉਹ ਹਿਰਾਸਤ ਤੋਂ ਬਾਹਰ ਹੀ ਰਹਿਣ ਤਾਂ ਚੰਗੀ ਗੱਲ ਆ। ਇਹ ਪਾਸੇ ਨੂੰ ਥੋੜਾ ਜਿਹਾ ਮੋੜ ਪੈ ਜਾਊਗਾ ਉਹ। ਬਾਕੀ ਉਮੀਦ ਵੀ ਆ ਸਿੰਘ ਤੇ, ਹਜੇ ਹੋਰ ਕਰੂਗਾ ਕਾਰਵਾਈ। ਕੋਈ ਗੱਲ ਨਹੀਂ, ਜੇ ਵੀਰ ਸਾਡਾ ਫੜਿਆ ਵੀ ਜਾਂਦਾ, ਐਡੀ ਕੋਈ ਗੱਲ ਨਹੀਂ ਹੈਗੀ, ਥੋੜੇ ਟਾਈਮ 'ਚ ਹੀ ਆ ਜਾਣਗੇ, ਮਹਾਰਾਜ ਕਰਨਗੇ ਕਿਰਪਾ। ਇਹੋ ਜਿਹੇ ਕਾਰਜ ਕਰਨ ਵਾਲੇ ਅਮ, ਸਿੰਘ ਬਾਹਲਾ ਟਾਈਮ ਨਹੀਂ ਜੇਲ੍ਹਾਂ 'ਚ ਰਹਿੰਦੇ ਹੁੰਦੇ ਹੈਗੇ, ਉਹ ਆ ਜਾਂਦੇ ਹੁੰਦੇ ਛੇਤੀ ਤੇ ਆ ਜਾਣਗੇ ਵੀਰ। ਤੇ ਜੇ ਬਾਕੀ ਮਗਰ ਵੀ ਹੈਗੇ ਆ ਹਨਾ ਸਾਰੇ ਸਿੰਘ- ਨੌਜਵਾਨ ਮੁੰਡੇ ਹੋਰ ਵੀ ਬਥੇਰੇ ਹੈਗੇ ਆ ਜਿਹੜੇ ਭਰਾ ਨੂੰ ਪਿਆਰ ਕਰਦੇ ਆ, ਉਹਦੇ ਨਾਲ ਜੁੜੇ ਨੇ। ਜ਼ਰੂਰੀ ਨਹੀਂ ਹੈਗਾ ਵੀ ਜੇ ਉਹ ਚਲੇ ਗਏ ਤਾਂ ਇਹ ਗੰਦ ਪਾਉਣ ਵਾਲੇ ਇਹ ਨਾ ਕਹਿਣ ਵੀ ਉਹ ਫੜੇ ਗਏ ਤਾਂ ਹੁਣ ਸਾਨੂੰ ਖੁੱਲੀ ਛੁੱਟੀ ਆ, ਵੀ ਆ ਸਾਨੂੰ ਕੋਈ ਨਹੀਂ ਕੁਛ ਕਹਿਣ ਵਾਲਾ, ਜਾਂ ਇਹ ਕੱਲ ਨੂੰ ਦੋ ਮੁਲਾਜ਼ਮ ਸਿਕਿਉਰਿਟੀ ਦੇ ਲੈ ਕੇ ਕਹਿ ਦੇਣਗੇ ਜੀ ਸਾਨੂੰ ਤਾਂ ਥ੍ਰੈਟ ਆ। ਐਡੀ ਨਹੀਂ ਕੋਈ ਗੱਲ, ਸਿਕਿਉਰਿਟੀ ਸੂਰੀ ਕੋਲੇ ਵੀ ਬਹੁਤ ਸੀਗੀ, ਦੋ ਥਾਣਿਆਂ ਦੀ ਪੁਲਿਸ ਖੜੀ ਸੀ ਔਰ ਜਦੋਂ ਯੋਧਾ ਸੰਦੀਪ ਸਿੰਘ ਗੱਜਿਆ ਸੀਗਾ। ਤੇ ਇਹੀ ਗੱਲ ਆ ਵੀ ਇਹ ਸਾਰਿਆਂ ਨੂੰ ਵਾਰਨਿੰਗ ਆ, ਸਗੋਂ ਸਿੱਖ ਸਿੱਖਿਆ ਲਿਆ ਇਹਦੇ ਤੋਂ ਵੀ ਇਹਨੇ ਕੀ ਖੱਟਿਆ, ਜਿਹਦੇ ਮਗਰ ਇੰਨੇ ਵਿਊ ਇੰਨੇ ਲਾਈਕ ਸੀਗੇ, ਉਹਦੇ ਸੰਸਕਾਰ ਤੇ ਨਹੀਂ ਕੋਈ ਪਹੁੰਚਿਆ ਹੈਗਾ। ਵੱਡੀ ਦਲੀਲ ਤਾਂ ਇਹ- ਮੈਂ ਇਹੀ ਦਿੰਨਾ ਇਹ ਗੱਲ ਦੀ, ਇਹਦੇ ਚੋਂ ਇਹ ਇੱਥੋਂ ਹੀ ਬੰਦੇ ਨੂੰ ਸਿੱਖਿਆ ਲੈਣੀ ਚਾਹੀਦੀ ਆ ਵੀ ਉਹਦੇ ਮਗਰ ਕੋਈ ਬੌੜਿਆ ਨਹੀਂ ਹੈਗਾ, ਕੋਈ ਸੰਸਕਾਰ ਕਰਨ ਨਹੀਂ ਬੌੜਿਆ ਹੈਗਾ।
ਤੇ ਕੀ ਖੱਟਿਆ ਤੂੰ ਅਹ ਲੋ- ਲੋਕਾਂ ਤੋਂ? ਤੁਮ ਤਾਂ ਹੀ ਆ ਲੋ ਤੇ ਮਾੜਾ ਹੀ ਬੋਲਿਆ ਲੋਕਾਂ ਨੇ। ਦੁਨੀਆ ਤੋਂ ਕੋਈ ਬੰਦਾ ਜਾਂਦਾ ਆ, ਚਾਹੇ ਉਹਨੇ ਜ਼ਿੰਦਗੀ 'ਚ ਲੱਖਾਂ ਗਲਤੀਆਂ ਕੀਤੀਆਂ, ਪਰ ਉਹਨੂੰ ਮਰੇ ਤੇ ਨਾ ਲੋਕ ਕਦੇ ਉਹਨੂੰ ਮਾੜਾ ਨਹੀਂ ਬੋਲਦੇ। ਅਗਲਾ ਕਹਿੰਦਾ ਯਾਰ ਕੋਈ ਨਹੀਂ ਯਾਰ, ਜਿਹੜਾ ਸੰਸਾਰ ਤੋਂ ਚਲੇਗਾ ਉਹਨੂੰ ਕੀ ਕਹਿਣਾ। ਇਹਨੂੰ ਅੱਜ ਵੀ ਤੁਹਮਤਾਂ ਮਿਲਦੀਆਂ, ਇਹਨੂੰ ਅੱਜ ਵੀ ਛਿੱਤਰ ਪੈਂਦੇ ਆ ਵੀ ਚੰਗਾ ਹੋਇਆ ਗੰਦ ਸਾਫ਼ ਹੋਇਆ, ਇਹ ਗੱਲ ਕਹਿੰਦੇ ਆ ਲੋਕ। ਹੁਣ ਇੱਥੋਂ ਹਿਸਾਬ ਲਾਉਣਾ ਚਾਹੀਦਾ ਆ ਜਿਹੜੇ ਬਾਕੀ ਵੀਡੀਓ ਪਾਉਂਦੇ ਆ ਵੀ ਤੁਸੀਂ ਕੀ ਖੱਟੀ ਖਾਓਗੇ, ਕੀ ਤੁਹਾਨੂੰ ਇਹਦਾ ਮਿਲੂਗਾ ਹੈਂ? ਤੇ ਨਾਲੇ ਤਾਂ ਆਣਾ ਹੀ ਮੌਤ ਮਰਨਾ, ਤੇ ਨਾਲੇ ਲੋਕਾਂ ਤੋਂ ਕੀ ਸੋਭਾ ਖੱਟਣੀ ਆ। ਕੋਈ ਚੰਗਾ ਕੰਮ ਕਰੋ, ਚੰਗੇ ਕੰਟੈਂਟ ਕੋਈ ਦਵੋ, ਕੋਈ ਚੰਗੀਆਂ ਵੀਡੀਓ ਪਾਓ, ਚੰਗੇ ਪਾਸੇ ਦਿਮਾਗ ਚਲਾਓ। ਇਹ ਕੀ ਗੰਦ ਪਾਉਣਾ? ਹੋ- ਹੋਰ ਵੀ ਆ ਜਿੰਨੇ ਸਿੰਗਰ ਨੇ ਗਾਣੇ ਗਾਉਂਦੇ ਆ ਜਾਂ ਉਹ ਵੀਡੀਓ ਬਣਾਉਂਦੇ ਆ, ਮਾਡਲਿੰਗ ਕਰਦੀਆਂ ਨੇ ਕੁੜੀਆਂ, ਹੋਰ ਵੀ ਆ, ਹੋਰ ਨਹੀਂ ਕਿਸੇ ਨੂੰ ਕਿਸੇ ਨੇ ਕਹਿਤਾ ਕੁਛ, ਉਹ ਹੋਰ ਵੀ ਇੰਨਾ ਕੁਛ ਚੱਲਦਾ ਹੀ ਆ। ਇਹ ਬਾਹਲਾ ਸ਼ਰੇਆਮ ਤੇ ਸਿੱਧੇ ਲੋਟ ਬੋਲਦੀ ਸੀਗੀ, ਤੇ ਜਾਂ ਜਿਹੜੇ ਹੋਰ ਲੱਗੇ ਹੋਏ ਨੇ ਉਹ ਵੀ ਜਿਹੜੇ ਡਬਲ ਮੀਨਿੰਗ ਗੱਲਾਂ ਕਰਦੇ ਆ, ਜਾਂ ਇਹ ਪੰਜਾਬ ਦੀ ਧਰਤੀ ਆ, ਸਾਡਾ ਕਲਚਰ ਨਹੀਂ ਹੈਗਾ ਇਹੋ ਜਿਹਾ ਤੇ ਨਾ ਅਸੀਂ ਬਣਨ ਦੇਣਾ। ਇਹ ਹੱਦੋਂ ਬਾਹਰ ਹੋ ਗਿਆ ਸੀ ਕੰਮ। ਇਹ ਲੋਕਾਂ ਦੀਆਂ ਸਾਡੀਆਂ ਦੀਆਂ ਇਹੋ ਗੱਲਾਂ ਨੇ, ਅਖੇ ਜੀ ਅਗਲੇ ਦੀ ਜ਼ਿੰਦਗੀ ਆ, ਅਗਲੇ ਦੀ ਅਗਲੇ ਦੀ ਜ਼ਿੰਦਗੀ ਇਹ ਥੋੜ੍ਹੀ ਆ ਵੀ ਅਗਲਾ ਦੂਜੇ ਦੀ ਜ਼ਿੰਦਗੀ ਦੇ ਵਿੱਚ ਫਿਰ ਖਰਾਬ ਕਰੇ, ਕਿਸੇ ਦੇ ਜਵਾਕਾਂ ਦੀ ਜ਼ਿੰਦਗੀ ਖਰਾਬ ਕਰੇ, ਜਿਹੜੇ ਛੋਟੇ ਜਵਾਕ ਦੇਖਦੇ ਆ ਜਾਂ ਬੇਸਮਝ ਨੇ ਜਿਹੜੇ। ਅਹ ਇਹ ਤਾਂ ਯਾਰ ਹਰੇਕ ਨੂੰ ਪਤਾ ਹੈ, ਹਰੇਕ ਤੇ ਕੰਮ ਭਾਰੂਗਾ, ਠੀਕ ਆ। ਜਦੋਂ ਹੁਣ ਇਹੋ ਜਿਹਾ ਗੰਦ ਦੇਖਣਾ ਆ ਉਹਨਾਂ ਨੂੰ, ਫਿਰ ਕੀ ਉਹਨਾਂ ਦਾ ਦਿਮਾਗ ਚੱਲਣਾ, ਕਿੱਧਰ ਨੂੰ ਜਾਣਾ ਵਾ ਦਿਮਾਗ ਨੇ। ਇਹ ਕੋਈ ਇਹ ਥੋੜ੍ਹੀ ਆ ਵੀ ਅਗਲਾ ਸਰਚ ਕਰਕੇ ਦੇਖਦਾ, ਜਦੋਂ ਸਕਰੋਲ ਕਰਦੇ ਹੋ ਤੁਸੀਂ ਵੀਡੀਓ ਆਉਂਦੀਆਂ ਨੇ ਉੱਤੇ ਇਹੋ ਜਿਹੀਆਂ ਦੀਆਂ। ਜ਼ਰੂਰੀ ਥੋੜ੍ਹੀ ਆ ਵੀ ਜੇ ਕਿਸੇ ਨੇ ਇਹਨਾਂ ਦਾ ਪੇਜ ਲਾਈਕ ਕੀਤਾ ਆ ਤਾਂ ਉਹ ਹੀ ਦੇਖੂਗਾ, ਹਰੇਕ ਦੇ ਵੀਡੀਓ ਆ ਜਾਂਦੀਆਂ ਨੇ ਮੂਹਰੇ ਇਹ। ਇਸ ਕਰਕੇ ਵੀ ਇਹ ਸੋਸ਼ਲ ਮੀਡੀਆ ਪਬਲਿਕ ਹੈਗਾ ਵਾ ਵੀ ਜੇ ਕੋਈ ਨਹੀਂ ਵੀ ਦੇਖਣਾ ਚਾਹੁੰਦਾ ਉਹਦੇ ਵੀ ਇਹ ਮੂਹਰੇ ਆ ਜਾਂਦੀਆਂ ਨੇ। ਕੋਈ ਮਾਵਾਂ ਭੈਣਾਂ ਬੱਚੇ ਸਾਰੇ ਚਲਾਉਂਦੇ ਆ, ਸਭ ਦੇ ਚਲਾਉਂਦੇ ਆ, ਹਰੇਕ ਦੇ ਮੂਹਰੇ ਆਉਂਦੀਆਂ ਨੇ ਇਹ ਵੀਡੀਓ। ਐਡੀ ਨਹੀਂ ਗੱਲ ਆ, ਅਨਪੜ੍ਹਾਂ ਵਾਲੀਆਂ ਗੱਲਾਂ ਨਾ ਕਰਿਆ ਕਰੋ। ਮੈਂ ਲੋਕਾਂ ਦੀਆਂ ਕਮੈਂਟਾਂ 'ਚ ਦੇਖੀਆਂ ਨੇ, ਅਖੇ ਜੀ ਨਾ ਦੇਖੋ, ਐਂ ਨਾ ਕਰੋ। ਨਾ ਕਿਵੇਂ ਨਾ ਦੇਖੋ ਜਦੋਂ ਮੂਹਰੇ ਆ ਜਾਂਦੀਆਂ ਨੇ ਹਰੇਕ ਦੀ। ਇਹ ਗੰਦ ਹੀ ਨਾ ਪਾਵੋ, ਹੋਰ ਚੰਗੀਆਂ ਵੀਡੀਓ ਪਾ ਲਓ ਤੁਸੀਂ, ਕੋਈ ਹੋਰ ਬੜੀਆਂ ਗੱਲਾਂ ਨੇ ਯਾਰ ਸਮਾਜ 'ਚ, ਹੋਰ ਬਹੁਤ ਲੋਕ ਪਾਉਂਦੇ ਆ। ਇਹ ਹੁਣ ਹੀ ਆ ਥੋੜੇ ਸਾਲਾਂ ਤੋਂ ਚੱਲਿਆ ਇਹੋ ਜਿਹਾ ਕੁਝ। ਇਹੀ ਨੇ ਕਮਾਈ ਕਰਨ ਵਾਲੇ, ਉਹ ਵੀ ਲੋਕ ਨੇ ਨਾ ਜਿਹੜੇ ਉਹਦਾ ਸੜਕ ਤੇ ਮੂੰਗਫਲੀ ਵੇਚ ਕੇ ਜਾਂ ਹੋਰ ਹਨਾ ਰੇਹੜੀਆਂ ਲਾ ਕੇ ਵੀ ਰੋਟੀ ਖਾਂਦੇ ਆ। ਇੱਜ਼ਤ ਤਾਂ ਹੈ ਉਹਨਾਂ ਦੇ ਪੱਲੇ, ਉਹਨਾਂ ਨੂੰ ਕੋਈ ਓਏ ਕਹਿ ਕੇ ਬੁਲਾਉਂਦਾ ਨਹੀਂ, ਸਤਿਕਾਰ ਨਾਲ ਬੁਲਾਉਂਦਾ ਹਰੇਕ, ਇੱਜ਼ਤ ਦੀ ਰੋਟੀ ਖਾਂਦੇ ਆ ਉਹ। ਤੇ ਇਹਨਾਂ ਦਾ ਕੀ ਆ ਪੱਲੇ, ਕੀ ਆ ਇਹਨਾਂ ਦੇ ਜਿਹੜੇ ਸਪੋਰਟ ਕਰਨ ਵਾਲੇ ਆ? ਜਾਂ ਇਹ ਕੁਛ ਕੁ ਪਰਸੈਂਟ ਹੁੰਦੀ ਆ ਹਰੇਕ ਪਾਸੇ ਇਹ ਚੱਲਣ ਵਾਲੇ ਉਲਟ, ਤੇ ਉਹ ਕੋਈ ਪਰਵਾਹ ਨਹੀਂ ਹੈਗੀ, ਉਹ ਵੀ ਚੋਪੜੇ ਜਾਣਗੇ। ਜੇ ਐਡੀ ਵੀ ਗੱਲ ਆ ਨਾ, ਉਹਨਾਂ ਨੂੰ ਕਹੇ ਤੁਸੀਂ ਵੀ ਲੱਗੋ ਇਹ ਕੰਮ 'ਚ, ਫਿਰ ਆ ਜਾਓ।
ਜਿਵੇਂ ਉੱਧਰ ਸਹੀ ਉਵੇਂ ਉੱਧਰ ਸਹੀ। ਜੇ ਇਹ ਗੰਦ ਪਾਉਣ ਵਾਲੇ ਕੁਛ ਪਰਸੈਂਟ ਹੈਗੇ ਤਾਂ ਫਿਰ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਸਿੰਘ ਬਹੁਤ ਹੈਗੇ ਆ। ਜੇ ਅੰਮ੍ਰਿਤਪਾਲ ਸਿੰਘ ਨੂੰ ਹਿਰਾਸਤ 'ਚ ਲੈ ਲੈਣਗੇ ਤਾਂ ਉਹਦੇ ਮਗਰ ਵੀ ਸਿੰਘ ਹੈਗੇ ਆ। ਜੇ ਕੱਲੇ ਕੱਲੇ ਨੂੰ ਇੱਕ ਇੱਕ ਆ ਗਿਆ ਨਾ, ਤੁਹਾਡੇ ਹਿਸਾਬ 'ਚ ਨਹੀਂ ਆਉਣਾ ਹੈਗਾ ਗੱਲ, ਤੁਹਾਨੂੰ ਦੇਖਣ ਵਾਲੇ ਨਹੀਂ ਰਹਿਣੇ ਜੋ ਤੁਹਾਡਾ ਦੋ ਚੌਂ ਦਾ ਨੰਬਰ ਲੱਗਿਆ। ਤਾਂ ਇਹ ਧਿਆਨ 'ਚ ਰੱਖੋ ਗੱਲ ਨੂੰ ਤੇ ਬੰਦਿਆਂ ਵਾਲੇ ਕੰਮ ਕਰੋ। ਅਸੀਂ ਅੰਮ੍ਰਿਤਪਾਲ ਸਿੰਘ ਭਾਈ ਮਹਿਰੋਂ ਦੇ ਨਾਲ ਆ, ਭਰਾ ਵਾ ਉਹ, ਉਹਦਾ ਹਮੇਸ਼ਾ ਸਾਥ ਦੇਵਾਂਗੇ।